ਫੜ ਕੇ ਰੱਖ ਲੈ। हम जा रहे हैं कूदने, कूदने के लिए। ਸਹੀ ਕਹਿ ਉਹਨੇ
ਮੈਂ ਤਾਂ ਨਹੀਂ ਗਿਆ।
ਆਪਦਾ ਬੋਲ ਵੀ, ਸਪੀਚ ਵੀ ਦੇ। ਉੱਥੇ ਹੀ ਚੱਲ ਪਈ।
ਹੋਰ।
ਅੱਛਾ, ਇਧਰ ਆ ਚੀਜ਼ ਨਾ ਦਿਖਾਈ, ਤਾਂ ਤਾਂ ਦਿਖਾਈ, ਦਿਖਾ ਹੱਥ ਲੈ। ਬੰਦ ਹੀ ਹੋਈ ਵੀਡੀਓ। ਜਾਵਾਂ। पानी के अंदर कूदेंगे बाबा।
ਸਹੀ ਹੈ।
ਸੱਪ ਓਏ ਹੀਰੋ, ਕੱਛੂ ਕੁੰਮਾ।
ਤੇਰਾ ਵਾਹ ਪਏ ਤੇ ਵੀ ਜਾਂਦੇ।
ਕੱਛੂ ਕਿੰਨਾ ਹੈ? ਕਹਿੰਦੇ ਢਾਲਾ ਲਾਵਾ ਕਿਸੇ ਨੂੰ। ਤਾਂ ਖੜ ਕੇ ਛਾਲ ਮਾਰ ਹੀਰੋ ਓਏ।
ਥੋੜੇ ਜਿਹੇ ਰੱਖ ਕੇ ਜਾ ਵੜਾ।
ਬਲਾਕ ਚੜ੍ਹ ਦੇਣਾ।
ਇੱਥੇ ਵੇਖੀ ਖੜ ਜਾ, ਹੋਰ ਪਏ ਆ। ਵੇਖੀ ਧਿਆਨ, ਇੱਥੇ ਮਾਰ ਧਿਆਨ।
ਇਹ ਭਾਈ ਮੈਗੀ ਸੀਗੇ ਸਾਰਾ ਮੇਰਾ ਸੱਟ ਕੇ ਆਏ ਜਾ ਬਾਬਾ ਹਰੇ ਭਾਲਦਾ ਆ। ਤਾਰ ਕਾਹਤੋਂ ਜਾਂਦੀ ਵਿੱਚ ਮੋਟਰ?
ਤੇ ਸਾਈ ਗਈ ਮੋਟਰ।
ਲੈ ਮੈਂ ਬਣਾ ਵੀਡੀਓ। ਹੈ ਮੈਂ ਨਹੀਂ ਸੀ।
ਐ ਬਣਾਈ ਅਗਲੇ ਨੇ ਕਹਾ ਵਾਹ ਡੂੰਘਾ।
ਪਾਣੀ ਦੇ ਵਿੱਚ ਫੋਨ, ਪਾਣੀ ਦੇ ਵਿੱਚ ਫੋਨ। पानी का अंदरला व्यू दिखाएंगे।
हमें पैसे मिले हैं।
सिक्के, हमें सिक्के मिले हैं। ये कितना?
ये पुरातन काल के सिक्के।
ये यहाँ पे जो जगह है, इसमें ऐसे ही पैसे मिलते रहते हैं। ये मोटर से पैसे उगलते हैं।
ਬਾਬੇ ਯਾਰ, ਸਰਲਾ ਕੀ ਆ।
ਆਇਆ ਓਏ ਰਵੀ, ਆ ਵੇਖ ਪੈਸੇ ਲੱਭੇ।
ਇਧਰੋਂ ਆਈਏ ਲਾਡੀ ਹੈ, ਲਾਡੀ ਹੈ, ਇੱਥੋਂ ਬਣਾ। ਮਗਰਮੱਛ ਵਾਲੀ ਛਾਲ ਮਾਰ।
ਮਗਰਮੱਛ ਬਣਦਾ ਮਿੰਟ।
ਉਹ ਉੱਥੇ ਖੜਾ ਉੱਥੇ।
ਕਿੱਥੇ ਭੈਣ ਦਾ ਮੇਰੇ ਪੈਰਾਂ ਨੂੰ ਹੋਰ ਹੀ ਜਾਲਾ ਜਿਹਾ ਲੱਗਦਾ, ਮੈਂ ਤਾਂ ਅੜਕਾ ਜਿਹੀ ਹੁੰਦੀ ਆ।
ਉਹ ਨਹੀਂ, ਉਹ ਜਾਲਾ।
ਚੱਲ ਪਰ ਚੱਲ। ਓਏ ਤੇਰੀ ਭੈਣ, ਗਾਂਧੀ ਤਾਂ ਪੂਰੀ ਫੀਲਿੰਗ ਚੱਕਦਾ ਏ। ਗਾਂਧੀ, ਰੇਤਾ ਉੱਠ ਖੜੀ ਓਏ।
ਹੈਂ?
ਰੇਤਾ।
ਰੇਤਾ ਹੀ ਕਹਿੰਦੇ ਆ ਵੇ, ਛੱਪੜਾਂ 'ਚ ਵੀ ਨਹਾਉਂਦੇ ਨੇ।
ਛੱਪੜਾਂ 'ਚ ਤਾਂ ਮੱਝਾਂ ਦੇ ਬਹਿ ਕੇ। ਚੱਲ।
ਆਇਆ ਹੁਣ ਤੂੰ।
ਮੈਂ ਇੱਧਰ ਹੀ ਹੁੰਨਾ।
ਇਹਨੂੰ ਫੜਾ ਦੇਣਾ ਫੋਨ, ਆਇਆ ਇੱਧਰ ਨੂੰ ਤੇ ਖਾ ਕੇ ਦੋ ਚਾਰ ਆ ਜਾਂਦੇ ਬਾਹਰ।
ਚੱਲ, ਮੈਂ ਇੱਥੇ ਹੀ ਆ, ਮੈਂ ਕਿਹੜਾ ਕਿਤੇ ਚੱਲਿਆ ਵਾਂ। ਚੱਲ।
ਨਹੀਂ, ਤੇਰਾ ਮਾਣ ਹੀ ਹੈ ਨਹੀਂ। ਮੋਟਰ ਚਲਾ ਲੈਨੇ ਫਿਰ।
ਆ ਫੜ, ਆ ਫੜ, ਗਾਂਧੀ ਦੇ ਪੈਸੇ ਫੜ ਲੈ। ਆ ਫੜ ਆ ਵੀ। ਆਪਾਂ ਤਾਂ ਚੱਲੇ ਬਾਈ ਬਾਹਰ।
ਕੀ ਹੋ ਗਿਆ?
ਵੈਸੇ ਹੀ ਹੋਰ ਹੀ ਅਟਕਲ ਜਿਹੀ ਹੁੰਦੀ ਆ। ਮੈਂ ਤਾਂ ਤੇਰੀ ਵੀਡੀਓ ਬਣਾਉਣ ਆ ਗਿਆ ਮੈਂ।
ਅੰਦਰ ਖੜ ਜਾ ਫਿਰ, ਕੋਲੇ ਆ ਜਾ।
ਇਹ ਤਾਂ ਆ ਇੱਥੇ ਹੀ ਆ ਮੈਂ, ਤੂੰ ਤਾਂ ਡਰੀ ਜਾਂਦਾ। ਮੋਟਰ ਚੱਲਦੀ ਹੁੰਦੀ, ਬਹੁਤ ਨਜ਼ਾਰਾ ਆਉਣਾ ਸੀ ਨਾ।
ਚਲਾ ਲੈਨੇ ਮੋਟਰ ਚੱਲਦੀ।
ਰਹਿਣ ਦੇ, ਰਹਿਣ ਦੇ, ਗਾਂਹ ਪਾਣੀ ਲੰਘ ਜਾਣਾ ਖੇਤ ਨੂੰ। ਗਾਂਹ ਰੌਣੀ ਕੀਤੀ ਉਹਨਾਂ ਨੇ।
ਹੁਣ ਫਿਰ ਕਿੱਥੇ ਨਹਾਵਾਂਗੇ?
ਹਾਂ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਹੁਣ ਮੇਰਾ ਸਪੀਚ ਦੇ।
ਆਹ ਗੰਦਾ ਜਿਹਾ ਪਾਣੀ ਆ।
ਕਿਹੜਾ ਗੰਦਾ? ਗੰਦੇ ਨਹੀਂ ਪੈਂਦਾ ਪਾਣੀ, ਪਾਣੀ ਨਹੀਂ ਕਦੇ ਗੰਦਾ ਹੋਇਆ ਵਾ।
ਮੈਂ ਤਾਂ ਕੋਈ ਨਹੀਂ ਕਹਿੰਦਾ।
ਐਂ ਤੈਰ ਲੇਗਾ ਲੱਗ।
ਸਾਰਾ ਕੁਝ ਕਰ ਲਈਦਾ। ਚਲਾਏ ਦੀ ਵੀਡੀਓ ਨੂੰ ਨਖਰੇ ਕਰਦਾ। ਮੈਂ ਤਿਆਰ ਕਰ ਰਿਹਾ। ਲੈ।
ਮੱਛੀ।
500 ਰੁਪਈਆ ਓਏ।
500 ਰੁਪਏ ਦਾ ਢਾਲਾ, 500 ਦਾ ਢਾਲਾ ਲੱਭਿਆ ਸਾਨੂੰ ਬਾਈ।
ਚੱਲ ਯਾਰ ਬਸ ਕਰ।
ਹੁਣ ਕੀ ਹੋਇਆ ਏਡੀ ਛੇਤੀ?
ਨਹੀਂ, ਮੈਂ ਇਕੱਲੇ ਦਾ ਨੀ ਨਾ,
ਮੱਛੀ ਤਾਂ ਕੱਢ ਇੱਕ, ਮੱਛੀ ਤਾਂ ਫੜ ਲੈ ਜਿਹੜੀ ਛੱਡੀ ਸੀ ਆਪਾਂ।
ਇਕੱਲੇ ਦਾ ਨੀ ਮਨ ਕਰਦਾ, ਤੂੰ ਵੀ ਨਾਲ।
ਓਏ, ਜਿਹੜੀ ਮੱਛੀ ਛੱਡੀ ਸੀ ਉਹ ਤਾਂ ਫੜ ਲੈ। ਹਾਂ।